ਨਮਸਕਾਰ ਜੀ, welcome Samana Today news. Tower ਮੋਰਚੇ ਵੱਲੋਂ ਸਮਾਣਾ ਬੰਦ ਦਾ ਕੋਈ ਅਸਰ ਦੇਖਣ ਨੂੰ ਨਹੀਂ ਮਿਲਿਆ। ਅੱਜ ਸਮਾਣਾ ਵਿਖੇ ਇੱਕ ਸੌ ਦੋ ਦਿਨ ਤੋਂ ਭਾਈ ਗੁਰਜੀਤ ਸਿੰਘ ਖਾਲਸਾ ਵੱਲੋਂ ਗੁਰੂ ਜੀ ਦੀ ਬੇਅਦਬੀ ਨੂੰ ਸਖਤ ਕਾਨੂੰਨ ਬਣਾਉਣ ਲਈ ਚਾਰ ਸੌ ਫੁੱਟ ਉੱਚੇ ਟਾਵਰ ਤੇ ਸੰਘਰਸ਼ ਕਰ ਰਹੇ ਹਨ ਅਤੇ ਅੱਜ ਸਮਾਣਾ ਬੰਦ ਦੀ ਕਾਲ ਨੂੰ ਦੇਖਦਿਆਂ ਪੁਲਿਸ ਵੱਲੋਂ ਸਾਰੇ ਬਾਜ਼ਾਰਾਂ ਅਤੇ ਟਾਵਰ ਮੋਰਚੇ ਤੇ ਸਖਤ ਪ੍ਰਬੰਧ ਕਰਕੇ ਫੋਰਸ ਲਗਾਈ ਗਈ, ਜਿਸ ਨੂੰ ਦੇਖਦਿਆਂ ਬੰਦ ਅਸਰ ਦੇਖਣ ਨੂੰ ਨਹੀਂ ਮਿਲਿਆ। ਆਮ ਦਿਨਾਂ ਵਾਂਗੂ ਅੱਜ ਸਮਾਣਾ ਵਿੱਚ ਦੇਖਣ ਨੂੰ ਮਿਲ ਰਿਹਾ ਸੀ। ਸਰਕਾਰ ਵੱਲੋਂ ਕੋਈ ਸਖਤ ਕਦਮ ਕਿਉਂ ਨਹੀਂ ਚੱਕਿਆ ਜਾਂਦਾ ਕਿ ਕੋਈ ਵੀ ਕਦਮ ਨਾ ਚੱਕੇ ਜਾਵੇ? ਉਹਨਾਂ ਦੀ ਮੰਗ ਕਿਉਂ ਨਹੀਂ ਮੰਨੀ ਜਾਂਦੀ? ਸਾਰੇ ਸਾਰੇ ਪੰਜਾਬ ਪੁਲਿਸ ਜੇਕਰ ਇਹਨਾਂ ਮੋਰਚਿਆਂ ਤੇ ਲਗਾਈ ਗਈ ਤਾਂ ਲੋਕਾਂ ਦੇ ਕੰਮ ਕਿਵੇਂ ਹੋਣਗੇ? ਸਰਕਾਰ ਵੱਲੋਂ ਕਿਸਾਨਾਂ ਨੂੰ ਜਾਂ ਕਿਸੇ ਹੋਰ ਨੂੰ ਕਰਜ਼ਾ ਮਾਫ ਕੀਤਾ ਜਾਂਦਾ ਹੈ, ਪਰ ਦੁਕਾਨਦਾਰਾਂ ਦਾ ਕੋਈ ਕਰਜ਼ਾ ਮਾਫ ਕਿਉਂ ਨਹੀਂ ਕੀਤਾ ਜਾਂਦਾ? ਦੁਕਾਨਾਂ ਬੰਦ ਕਰਨ ਨਾਲ ਦੁਕਾਨਦਾਰ ਪਹਿਲਾਂ ਹੀ ਮਰੇ ਪਏ ਹਨ, ਉਹਨਾਂ ਦਾ ਕੀ ਕਸੂਰ ਹੈ? ਸੋ ਲੋੜ ਹੈ ਸਰਕਾਰ ਨੂੰ ਲੋਕਾਂ ਨੂੰ ਇਨਸਾਫ ਦੇਣ ਦੀ ਅਤੇ ਪੰਜਾਬ ਬੜਾ ਪਿੱਛੇ ਚੱਲ ਰਿਹਾ ਹੈ, ਲੋੜ ਹੈ ਲੋਕਾਂ ਨੂੰ ਸਮਝਣ ਦੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਠੀਕ ਹੋ ਮਾਰਾ, ਠੀਕ ਹੋ।
ਬੰਦ ਦੀ ਕਾਲ ਦਿੱਤੀ ਸੀ, ਤੁਹਾਡੇ ਵੱਲੋਂ ਕੀ ਪ੍ਰਬੰਧ ਕੀਤੇ ਹੋਏ?
ਦੇਖੋ, ਸਾਡੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਨੇ। ਹਰ ਚੌਂਕ ਤੇ, ਹਰ ਸਾਡੇ ਅ, ਸ਼ਹਿਰ ਦੇ ਵਿੱਚ ਨਾਕਾਬੰਦੀ ਕੀਤੀ ਹੋਈ ਆ। ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ ਹੈਗਾ ਮਾਹੌਲ, ਸਾਰੇ ਬਾਜ਼ਾਰ ਜਿਹੜਾ ਖੁੱਲ੍ਹਾ। ਹਾਂਜੀ ਹਾਂਜੀ।
ਕੋਈ ਐਸੀ ਘਰ ਤੋਂ ਦੁਰਘਟਨਾ ਨਹੀਂ ਕੋਈ?
ਨਹੀਂ ਨਹੀਂ, ਕੋਈ ਫਿਲਹਾਲ ਕੋਈ ਉਹ ਨਹੀਂਗਾ ਸਾਡੇ, ਬਿਲਕੁਲ ਸ਼ਾਂਤਪੂਰਵਕ ਹੈਗਾ। ਮ- ਬਾਜ਼ਾਰ ਖੁੱਲ੍ਹੇ ਸਾਰੇ ਬਾਜ਼ਾਰ, ਲੋਕ ਆਮ ਦੀ ਤਰ੍ਹਾਂ, ਲੋਕ ਹਰ ਰੋਜ਼ ਦੀ ਤਰ੍ਹਾਂ ਉਸੇ ਤਰ੍ਹਾਂ ਜਿਹੜੇ ਹੈਗੇ ਨੇ ਬਾਜ਼ਾਰ ਦੇ ਵਿੱਚ ਆ ਰਹੇ ਨੇ ਤੇ ਬਾਜ਼ਾਰ ਵੀ ਸਾਰੇ ਹ- ਦੁਕਾਨਦਾਰ ਜਿੰਨੇ ਭਰਾ ਨੇਗੇ ਸਾਰੇ ਉਸ ਆਪਣੇ ਜੋ ਹਰ ਰੋਜ਼ ਦੀ ਤਰ੍ਹਾਂ ਜਿੱਦਾਂ ਦੁਕਾਨ ਖੋਲ੍ਹਦੇ, ਉਸ ਤਰ੍ਹਾਂ ਦੁਕਾਨਾਂ ਖੁੱਲ੍ਹੀਆਂ ਨੇ।